ਦੀਪ, ਹੋ ਗਏ ਤਿਆਰ?
ਹਾਂਜੀ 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 ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਭੂਆ ਜੀ ਅਚਲ ਸਾਹਿਬ ਵਾਲੇ ਜਿਹੜੇ, ਉਹਨਾਂ ਦੇ ਘਰ ਫੰਕਸ਼ਨ ਆ। ਉਹਨਾਂ ਨੇ ਇੱਕ ਤੇ ਬੇਕਰੀ ਖੋਲ੍ਹੀ ਆ, ਇੱਕ ਮਿੰਨੀ ਪੈਲਸ ਖੋਲ੍ਹਿਆ ਆ, ਉਹਦੀ ਵੀ ਓਪਨਿੰਗ ਸੀ ਤੇ ਨਾਲੇ ਅੱਜ ਉੱਥੇ ਉਹਨਾਂ ਰੱਖਿਆ ਪ੍ਰੋਗਰਾਮ ਤੀਆਂ ਦਾ। ਤੇ ਮੈਨੂੰ ਕਹਿਣ ਡੇ, ਮਨਦੀਪ ਤੁਸੀਂ ਜ਼ਰੂਰ ਆਉਣਾ ਆ। ਤੇ ਅਸੀਂ ਚੱਲੇ ਆ ਜੀ ਅਚਲ ਸਾਹਿਬ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਮਿਲਾਉਂਦੇ ਆ ਭੂਆ ਜੀ ਫੈਮਿਲੀ ਦੇ ਨਾਲ ਵੀ। ਠੀਕ।
ਟਾਈਮ ਤੇ ਦੋ ਵਜੇ ਦਾ ਦਿੱਤਾ ਸੀ ਤੇ ਸਵਾ ਦੋ ਤੇ ਹੋ ਗਏ ਆ, ਵੇਟ ਕਰਦੇ ਹੋਣੇ ਉਹ ਵੀ।
ਵੇਟ ਕਰਦੇ ਹੋਣੇ ਆ। ਬਸ ਬਸ ਮੈਂ ਆ ਗਈ, ਤੁਸੀਂ ਚਲੋ ਗੱਡੀ ਸਟਾਰਟ ਕਰੋ।
ਚਲੋ ਆ ਜਾਓ, ਆ ਜਾਓ, ਆਓ ਚੱਲੀਏ।
ਆ ਗਈ, ਆ ਗਈ। ਹਾਂਜੀ।
ਚਲੋ ਆ ਜਾਓ, ਲਾ ਦੋ ਲਾ ਦੋ ਲਾਓ। ਚੱਲ ਆ ਜਾ ਫਿਰ, ਆ ਜਾ, ਮੈਂ ਲੱਗਾ ਸਟਾਰਟ ਕਰਨ ਲੱਗੀ। ਲਓ ਜੀ, ਆ ਗਏ ਅਚਲ ਸਾਹਿਬ। ਪ੍ਰੋਗਰਾਮ ਅੱਜ ਸ਼ੁਰੂ ਹੋ ਗਿਆ ਹੋਵੇ। ਇੱਥੇ ਲਾ ਦੇ ਗੱਡੀ।
ਜੀ ਆ ਗਏ ਆਪਣੀ ਭੂਆ ਜੀ ਦੇ ਪਿੰਡ ਆਲੇ ਸੋਲ ਪਾਰਟੀ ਖਾ ਲੈਣ ਟੈਂਟ ਹਾਊਸ। ਹੁਣ ਵੇਖਦੇ ਆ ਤੀਆਂ ਦਾ ਪ੍ਰੋਗਰਾਮ ਆ, ਨਾਲੇ ਉਹ ਅਟੈਂਡ ਕਰਦੇ ਆ।
ਹੈਲੋ।
ਉਹ ਮੈਂ ਗੱਡੀ ਮੰਮੀ ਆ ਫੜ ਲਾ।
ਇਹ ਕੀ ਹੈ?
ਪਤਾ ਨਹੀਂ ਕਿੰਨਾ ਨੂੰ ਦੇ ਲੈਣੀ।
ਕੌਣ ਲਿਆਇਆ? ਭੂਆ ਜੀ, ਭੂਆ ਜੀ, ਸਾਰਾ ਅਰੇਂਜ ਫਿਰ ਇੱਥੇ ਕਰਾਉਂਦੇ ਜੀ?
ਬਸ ਸਾਰਾ ਫਿਰ ਵਿਆਹ ਸ਼ਾਦੀ ਹੋਵੇ, ਸਾਰਾ ਅਰੇਂਜ ਇੱਥੇ ਹੀ ਹੁੰਦਾ ਸਾਡਾ।
ਠੀਕ ਠੀਕ ਜੀ।
ਹਲਵਾਈ ਇੱਥੇ, ਖਾਣ ਪੀਣ ਦਾ ਥੱਲੇ ਨੀਚੇ।
ਹਾਂਜੀ ਹਾਂਜੀ।
ਹਾਂ,
ਇਹ ਨਾ ਬੜਾ ਵਧੀਆ ਸਿਸਟਮ ਆ ਕਿ ਸੈਪਰੇਟ ਹੀ ਆ ਸਾਰਾ, ਹਨਾ?
ਸਾਰਾ ਇੱਕ ਪਾਸੇ ਫਿਰ ਕਿ ਹਲਵਾਈ ਇੱਧਰ ਵੀ ਸੈਪਰੇਟ ਹੈ ਤੇ ਇੱਧਰ ਸਾਹਮਣੇ ਨਾਲ ਚੌਕੀ ਖੋਲ ਕੇ ਕੁੜੀ ਮੁੰਡਾ ਬਿਠੇ ਹੁੰਦੇ ਨਾ, ਇੱਧਰੋਂ ਵੀ ਸਰਵਿਸ ਕਰ ਦਈਦੀ।
ਖਲਾਰਾ। ਹਾਂ, ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਆ। ਇਹ ਨਾਲ ਹੀ ਰੂਮ ਆ ਜਦੋਂ ਕੋਈ ਵੀ ਜਦੋਂ ਬ੍ਰਾਈਡਲ ਤਿਆਰ ਹੁੰਦੀ ਆ।
ਨਾਲ ਹੀ ਇੱਕ ਰੂਮ ਹੈ। ਬ੍ਰਾਈਡ ਨਹੀਂ, ਬ੍ਰਾਈਡਲ ਵਾਸਤੇ ਨਹੀਂ ਹੈ, ਸਿਰਫ ਜਦੋਂ ਲੜਕੀ ਲੜਕਾ ਬਿਠਾਉਂਦੇ ਨਾ, ਉਹਨਾਂ ਵਾਸਤੇ ਖਾਣਾ ਖਾਣਾ ਹੁੰਦਾ ਉਹਨਾਂ ਨੇ, ਉਹਨਾਂ ਵਾਸਤੇ ਸਰਵ ਕਰ ਦਈਦਾ ਇੱਧਰ ਵੀ।
ਅੱਛਾ ਅੱਛਾ। ਬਿਠਾਉਂਦੇ, ਹਾਂ। ਖਾਣਾ ਇੱਥੋਂ ਹੀ ਸਰਵ ਕਰ ਦਿੰਦੇ ਫਿਰ ਨਾਲ ਹੀ। ਠੀਕ ਠੀਕ ਹੈ, ਚਲੋ ਵਧੀਆ ਵਧੀਆ।
ਹਲਵਾਈਆਂ ਦਾ ਕੰਮ ਇੱਧਰ ਵੱਖਰਾ ਰੱਖਿਆ ਹੋਇਆ, ਸੈਪਰੇਟ ਹੀ ਠੀਕ ਹੈ।
ਹਾਂਜੀ ਹਾਂਜੀ। ਚਲੋ ਵਧੀਆ ਜੀ। ਇਹ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜਿਹੜਾ ਅੱਜ, ਹਾਂਜੀ, ਇਹ ਵੀ ਇਹ ਵੀ ਨਾ ਇਹ ਵੀ ਇਹ ਵੀ ਬੜਾ ਵੱਡਾ ਫੰਕਸ਼ਨ ਆ ਜਿਹਦੀ ਤੁਸੀਂ ਜ਼ਿੰਮੇਵਾਰੀ ਚੁੱਕੀ ਆ, ਆਪਣੇ ਸੱਭਿਆਚਾਰ ਨੂੰ ਹਨਾ ਲੈਜੈਂਡ ਕਰਨਾ ਬਹੁਤ ਵਧੀਆ ਹਨਾ।
ਇਹ ਤਾਂ ਛੋਟਾ ਜਿਹਾ ਫੰਕਸ਼ਨ ਸ਼ੁਰੂ ਕੀਤਾ ਹੈ, ਸਾਡਾ ਤਾਂ ਵਿਚਾਰ ਹੀ ਕੋਈ ਨਹੀਂ ਹੈ। ਉਹ ਤਾਂ ਮੈਂ ਮੈਂ ਜ਼ਿੰਮੇਵਾਰੀ ਚੁੱਕ ਕੇ ਮੈਂ ਕਦੇ ਸੋਚਿਆ ਨਹੀਂ ਸੀ ਇਹ ਵੀ ਫੰਕਸ਼ਨ ਕਰਾਂਗੇ ਅਸੀਂ।
ਹਮ, ਬਹੁਤ ਵਧੀਆ, ਆਪਣੇ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਹਨਾ।
ਤਾਂ ਮੈਂ ਕਿਹਾ ਆਪਣਾ ਵਿਰਸਾ ਸੱਭਿਆਚਾਰ, ਆਪਣਾ ਵਿਰਸਾ ਭੁੱਲ ਜਾਂਦਾ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਜਿਹੜੀ ਨਾ, ਹੁਣ ਆਪਣਾ ਵਿਰਸਾ ਦੱਸਾਂਗੇ ਤਾਂ ਨਹੀਂ ਭੁੱਲਿਆ।
ਹਾਂ ਹਾਂ, ਬਿਲਕੁਲ ਬਿਲਕੁਲ। ਆ ਗਏ ਮੇਰੇ ਪਿਆਰੇ ਪਿਆਰੇ ਭਾਬੀ ਜੀ।
ਆ
ਆ ਜਾਓ ਆ ਜਾਓ।
ਭਾਬੀ ਸਵੇਰ ਦੀ ਕੰਮ ਲੱਗੀ ਇੱਥੇ, ਆ ਭਾਬੀ ਤਿਆਰੀ ਕਰਵਾ ਕੇ ਗਈ ਹੈ।
ਅੱਛਾ ਅੱਛਾ, ਵੈਰੀ ਗੁੱਡ ਹੈ।
ਭਾਬੀ ਸਵੇਰੇ ਜਿਉਂ ਲੱਗੀ ਆਲੂ ਛਿੱਲ, ਨਾਲ ਰੋਟੀਆਂ ਵੇਲ। ਹੁਣ ਇਸ ਤੋਂ ਬਾਅਦ ਅਸੀਂ ਅਜੇ ਬਣਾਉਣਾ ਆ ਸਬਜ਼ੀ।
ਉਹਦਾ ਭੂਆ ਜੀ ਹੈ ਵੀ ਬੜੀ ਪਿਆਰੀ ਆ ਤੇ ਇਹ ਆ ਵੀ ਕੰਮ ਦੀ ਜ਼ਿੰਮੇਵਾਰੀ ਸਾਰੇ ਘਰ ਦੀ ਚੁੱਕ ਲਈ ਆ ਹਨਾ।
ਇਹ ਸਿੱਖੀ ਹੈ, ਸਾਰਾ ਦਾ ਕੰਮ ਕਰ ਲੈਂਦੀ।
ਠੀਕ ਠੀਕ, ਵਧੀਆ ਗੱਲ ਵਧੀਆ।
ਕੀ ਲੈਣਾ ਬੇਟਾ?
ਗਿਫਟ ਲੈਣੇ ਆ ਤੇ ਉਹ
ਕੀ ਲੈਣਾ ਗੁੱਡੂ ਨੇ?
ਲਓ ਲਓ ਗਿਫਟ, ਲਓ ਜੀ,
ਗਿਫਟ ਲੈਣੇ ਆ।
ਅੱਛਾ ਅੱਛਾ।
ਲਓ ਜੀ ਗਿਫਟ ਲੈ ਲਓ।
ਮਨਪ੍ਰੀਤ ਥੱਲੇ ਫਿਰ ਅਜੇ?
ਮਨਪ੍ਰੀਤ, ਹਾਂ ਮਨਪ੍ਰੀਤ, ਮਨਪ੍ਰੀਤ ਥੱਲੇ ਸਰਵ ਕਰਨ ਡਿਆ ਨਾ ਫਿਰ।
ਕੋਈ ਨੀ, ਉਹਨੂੰ ਬੁਲਾਉਂਦੇ ਆ ਥੱਲੇ ਜਾ ਕੇ ਫਿਰ ਹਨਾ। ਹਾਂ, ਫਿਰ ਉਹ ਬਿਜੀ ਆ ਨਾ ਥੋੜਾ ਜਿਹਾ। ਚਲੋ ਆ ਜਾਓ ਆ ਜਾਓ ਆ ਜਾਓ।
ਚਲੋ ਫਿਰ ਨੀ- ਨੀਚੇ ਚੱਲੀਏ ਬੇਟਾ।
ਹਾਂ, ਆ ਜਾਓ। ਨਹੀਂ, ਝੂਟਾ ਤੈਨੂੰ ਮਿਲ ਜੂ ਮੈਨੂੰ।
ਇਹ ਲਾਈਵ ਚੱਲਣ ਦੀ।
ਲਾਈਵ ਲਾਈਵ ਚੱਲਣ ਡਿਆ।
ਮੇਰੀ ਵੀ ਫੋਟੋ ਲਿਆ।
ਆਂਟੀ ਲੈਣਾ ਝੂਟਾ? ਝੂਟਾ ਲੈਣ ਲੱਗੇ?
ਹਾਂ ਹਾਂ।
ਅੰਕਲ ਜੀ ਦੋ ਝੂਟਾ ਦੋ।
ਹੈਂ? ਬਹਿ ਜਾਣਾ ਨੇ, ਮੈਂ ਕਿਹੜੇ ਰੱਸੀ ਨਾ ਟੁੱਟ ਜੇ।
ਨਹੀਂ ਟੁੱਟਦੀ ਤੇ ਬਹੁ ਜਾਓ ਤੁਸੀਂ, ਦੋ ਝੂਟਾ ਮੈਂ ਅੰਕਲ ਦੇਣਗੇ, ਜਾਓ।
ਜਾਓ ਪਹਿਲਾਂ।
ਉਹ ਨਾ ਕੀ ਜ਼ਿਆਦਾ
ਚੱਲ ਜਾਓ ਪਹਿਲੇ ਥੱਲੇ ਨੀਚੇ।
ਨਹੀਂ, ਆ ਉਹ ਕਰਨਾ ਨਾ ਕੁਰਸੀ ਤੇ ਖਲੋ ਕੇ ਆ ਵੇਖੀ ਬਹਿੰਦੀ।
ਹਾਂ।
ਮੈਂ ਪੜ੍ਹ ਲਿਆ ਨਾ।
ਉਹ ਵਿੱਚ ਲੱਗ।
ਥੋੜਾ ਕਿੱਧਰ ਆ ਜਾਣਾ, ਹੋਰ ਲੱਤਾਂ ਵੱਜਣਗੀਆਂ।
ਖਿਲਾਰੋ ਅੰਕਲ ਜੀ, ਖਿਲਾਰੋ, ਉਹ ਖਿਲਾਰੋ। ਅੱਗੇ ਸਪੀਡ ਬੜੀ ਹੈ, ਹੋਰ ਵੀ ਸੀਨ ਵਿੱਚ ਲੈਣਾ ਪਵੇ ਮੈਨੂੰ।
ਪਰ ਉਦੋਂ ਅਸੀਂ ਹੋਰ ਇੰਜੋਏ ਕੀਤਾ ਜਦੋਂ ਨਾ ਸਾਡੀਆਂ ਗੇਮਾਂ ਕਰਵਾਈਆਂ ਗਈਆਂ, ਲੇਡੀਜ਼ ਦੀਆਂ ਗੇਮਾਂ ਵੀ ਕਰਵਾਈਆਂ ਗਈਆਂ, ਉਸ ਤੋਂ ਬਾਅਦ ਬੱਚਿਆਂ ਨੂੰ ਮੌਕਾ ਦਿੱਤਾ ਗਿਆ। ਇਹ ਸਾਰਾ ਫੰਕਸ਼ਨ ਹੀ ਬਹੁਤ ਵਧੀਆ ਰਿਹਾ। ਨਨਾਣ ਭਰਜਾਈ ਨੇ ਪਾਰਟੀਸਪੇਟ ਕੀਤਾ। ਬਾਅਦ 'ਚ ਫੁੱਟਬਾਲ ਦੀ ਗੇਮ ਵਿੱਚ ਵੀ ਅਸੀਂ ਦੋਨੇ ਲਾਗੇ ਰਹੀਆਂ। ਇਹ ਹੀ ਕਿ ਮੌਕਾ ਬਹੁਤ ਵਧੀਆ ਸੀ, ਪਰ ਥੋੜ੍ਹਾ ਜਿਹਾ ਬੈਲੈਂਸ ਜਿਹੜਾ ਸੀ ਨਾ, ਉਹ ਕੰਟਰੋਲ 'ਚ ਨਹੀਂ ਰਿਹਾ।
ਹਾਲ ਤੇ ਬਹੁਤ ਵਧੀਆ ਬਣਾਇਆ ਭੂਆ ਜੀ।
ਹਾਂਜੀ,
ਕਿੰਨੇ ਕੁ ਲੋਕ ਬਹਿ ਜਾਂਦੇ ਆ?
ਇਹਦੇ ਵਿੱਚ ਦੋ ਢਾਈ ਸੌ ਬੰਦੇ ਦਾ ਅਰੇਂਜਮੈਂਟ ਹੈਗਾ।
ਇਹਦਾ ਵਧੀਆ ਵਾ, ਏਸੀ ਕਰਤਾ ਹੈ ਨਾ।
ਏਸੀ ਦਾ ਏਸੀ ਸਾਰਾ ਸਾਰਾ ਏਸੀ ਹੈ ਸਾਰਾ ਏਸੀ। ਹਾਂ, ਡੈਕੋਰੇਸ਼ਨ
ਤੇ ਕੈਟਰਿੰਗ ਕਰਦੇ ਕਿ ਇਕੱਲਾ ਇਹ
ਕਰਦੇ ਕਰਦੇ
ਕੈਟਰਿੰਗ ਕਰਦੇ ਜੀ? ਬਹੁਤ ਵਧੀਆ ਵਾ। ਤੇ ਮੈਨੂੰ ਤਾਂ ਪਤਾ ਲੱਗਾ ਸੀ ਤੁਸੀਂ ਨਾਲ ਕਰਨਾ ਹੈਗਾ ਰੈਸਟੋਰੈਂਟ ਦਾ।
ਰੈਸਟੋਰੈਂਟ ਕਰਨਾ ਪਰ ਥੋੜਾ ਸਮਾਂ ਚਾਹੀਦਾ
ਠੀਕ ਹੈ ਜੀ। ਟੈਂਟ ਹਾਊਸ ਦਾ ਵੀ ਨਾਲ ਹੀ ਆ ਨਾ?
ਨਾਲ ਹੀ ਨਾਲ ਟੈਂਟ ਟੈਂਟ ਕੈਟਰਿੰਗ
ਠੀਕ ਆ, ਟੈਂਟ ਵੀ ਤੁਹਾਡਾ ਆਪਣਾ ਤੇ ਕੈਟਰਿੰਗ ਵੀ, ਸਾਰਾ ਹੀ ਸਮਾਨ ਵਿੱਚ ਮਿਲ ਸਕਦਾ ਉਹਨਾਂ ਨੂੰ, ਹਨਾ?
ਸੋਲ ਟੈਂਟ ਹਾਊਸ।
ਠੀਕ ਹੈ, ਠੀਕ ਆ।
ਤੇ ਮੇਰੇ ਮੇਰੇ ਭਰਾ ਨੇ ਬੜੀ ਤਰੱਕੀ ਕੀਤੀ ਆ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਉਹਨੂੰ।
ਪਾਰਟੀ ਹਾਲ, ਪਾਰਟੀ ਹਾਲ ਵੀ
ਬਹੁਤ
ਬਹੁਤ ਸੋਹਣਾ ਆ ਅਰੇਂਜਮੈਂਟ ਸਾਰਾ। ਤੇ ਜਿਹੜਾ ਅੱਜ ਸਾਨੂੰ ਫੰਕਸ਼ਨ ਵਿਖਾਇਆ ਭੂਆ ਜੀ ਨੇ ਸਪੈਸ਼ਲ ਇਨਵਾਈਟ ਕਰਕੇ, ਉਹਦੇ ਨਾਲ ਦੀ ਤਾਂ ਰੀਸ ਹੀ ਨਹੀਂ ਹੈਗੀ।
ਉਹ ਤੇ ਵੇਖੋ ਐਵੇਂ ਅਚਾਨਕ ਇੱਕਦਮ ਸਲਾਹ ਬਣ ਗਈ ਸਾਡੀ, ਤੇ ਸਲਾਹ ਬਣ ਗਈ।
ਤਾਂ ਮੈਂ ਗੱਲ ਦੱਸਾਂ ਪੰਮਾ ਸਾਹਿਬ, ਮੇਰੀ ਭੂਆ ਨੇ ਬਹੁਤ ਸਟਰਗਲ ਕੀਤਾ ਜ਼ਿੰਦਗੀ 'ਚ ਤੇ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਆ ਕਿ ਇੱਥੇ ਤੱਕ ਪਹੁੰਚਾਇਆ ਆ ਤੇ ਬੱਚੇ ਵੀ ਬੜੇ ਹੋਣਹਾਰ।
ਤੁਹਾਨੂੰ ਪਤਾ ਹੀ ਆ, ਪਤਾ ਤੁਹਾਨੂੰ ਸਾਰਾ ਪਤਾ ਹੈ। ਇਹ ਆ ਵੀ ਚਲੋ ਬੱਚੇ ਨੇਕ ਨਿਕਲੇ ਤੇ ਸਾਰਾ ਕੱਟ ਕੱਟਿਆ ਗਿਆ ਹੈ।
ਹਾਂਜੀ, ਤੇ ਇਸ ਤੋਂ ਵੱਡਾ ਜਿਹੜਾ ਆ ਬੇਟਾ ਉਹ ਭੂਆ ਜੀ ਦਾ ਸੁਪਨੇ ਆ, ਸਾਈਕਲ ਦੇ ਬੱਚੇ ਬੜੇ ਵਧੀਆ, ਬੇਟੀਆਂ ਬੇਟੀਆਂ ਦੋਵੇਂ ਉਹ ਹੀ ਮੈਰਿਡ ਨੇ, ਬੇਟੀਆਂ ਦੋਵੇਂ ਮੈਰਿਡ ਨੇ।
ਨੂੰਹ ਸਾਡੀ ਸਭ ਤੋਂ ਚੰਗੀ ਹੈ, ਮੇਰੇ ਸਾਥ ਦਿੰਦੀ ਆ ਸਾਰੇ ਕੰਮਾਂ 'ਚ।
ਤੇ ਜਿਹੜੀ ਸਾਡੀ ਇਹ ਨੂੰਹ ਆ ਨਾ ਭੂਆ ਜੀ ਦੀ, ਮੇਰੀ ਭਾਬੀ ਬਹੁਤ ਪਿਆਰੀ ਆ, ਬਹੁਤ ਪਿਆਰੀ ਆ। ਤੇ ਜਦੋਂ ਵੀ ਕਿਤੇ ਆਈਦਾ ਆ।
ਚਲੋ ਜੀ, ਬੁਕਿੰਗ ਵਾਸਤੇ ਆਪਣੇ ਕੋਈ ਸੱਜਣ ਮਿੱਤਰ ਹੋਰ ਵੀ ਸਾਨੂੰ ਪੁੱਛਦੇ ਆ ਤਾਂ ਅਸੀਂ ਕਹਿ ਸਕਦੇ ਆ ਵੀ ਉੱਥੇ ਮਨਪ੍ਰੀਤ ਸਿੰਘ ਨੇ ਖੋਲਿਆ ਵਾ ਹੋਰ ਟੈਂਟ ਹਾਊਸ, ਨਾਲ ਰੈਸਟੋਰੈਂਟ, ਨਾਲ ਪੈਲਸ ਆ, ਤੁਸੀਂ ਜਾ ਕੇ ਬੁੱਕ ਕਰ ਸਕਦੇ ਹੋ।
ਹਾਂਜੀ,
ਤੇ ਲੋਕੇਸ਼ਨ ਦੱਸ ਦੋ, ਲੋਕੇਸ਼ਨ।
ਡੀਜੇ ਦਾ ਖੋਲਿਆ ਤਾਂ ਵਿੱਚ ਪ੍ਰਬੰਧ ਆਪਣਾ ਹੀ।
ਠੀਕ ਆ, ਆਹ ਵਧੀਆ
ਡੀਜੇ ਵੀ ਰੱਖਿਆ ਵੇਖੋ, ਡੀਜੇ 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 ਦਾ ਵੀ ਆਪਣਾ।
ਡੀਜੇ ਵੀ ਆਪਣੇ ਆ।
ਇਹ ਵੀ ਵਧੀਆ ਵਾ, ਨਹੀਂ ਤਾਂ ਬਾਹਰੋਂ ਲਿਆ ਕੇ ਕਰਨਾ ਪੈਂਦਾ ਫਿਰ।
ਅਸੀਂ ਮੈਂ ਆਂਗਣਵਾੜੀ ਸੈਂਟਰ ਵੀ ਰੱਖਿਆ ਹੈ, ਆਂਗਣਵਾੜੀ ਸੈਂਟਰ ਵੀ ਵਿੱਚ ਰੱਖਿਆ ਹੈ।
ਚਲੋ, ਸਾਰੀਆਂ ਐਕਟੀਵਿਟੀ ਚਾਹੀਦੀਆਂ ਵਾ।
ਹਾਂਜੀ।
ਮੇਰੀ ਆ ਵੇਖੋ ਪਿੱਛੇ ਖੜੀ ਮੇਰੀ ਭੈਣ, ਇਹਨਾਂ ਦਾ ਬੜਾ ਸਾਥ ਹੈ ਮੈਨੂੰ, ਆਖਿਆ ਬੜਾ ਸਾਥ ਦਿੰਦੇ ਆ ਮੈਨੂੰ।
ਭੈਣਾਂ ਭਰਾਵਾਂ ਨਾਲ ਹੀ ਵੱਡੇ ਹੋਈਦਾ ਜੀ, ਭੈਣਾਂ ਭਰਾਵਾਂ ਨਾਲ ਵੱਡੇ ਹੋਈਦਾ ਜੀ।
ਰਾਜ ਆਇਓ।